ਦਾ 2021 ਮਾਡਲ ਆ ਜੀ, ਰਿਵਰਸ PTO ਹਨਾ ਜੀ ਵੀਰੇ?
ਹਾਂਜੀ, 5 ਸਟਾਰ ਹੈ ਜੀ ਇਹ।
ਲੋ ਜੀ, 5 ਸਟਾਰ, 16 ਦੇ ਟਾਇਰ ਵਾਲਾ, ਪ੍ਰੈਸ਼ਰ ਸਟੀਅਰਿੰਗ, ਟੌਪ ਮਾਡਲ।
16 ਦੇ ਟਾਇਰਾਂ ਵਾਲਾ ਹੈਗਾ। ਜੀ ਜਮਾ ਲਾਸਟ 3,45,000 ਦਾ ਟਰੈਕਟਰ ਹਾਂ ਨਾ ਚ ਦੇ ਦਾਂਗੇ ਆਪਾਂ ਇਹ।
ਲੋ ਜੀ, 10 ਨਹੀਂ 15
ਆਪਾਂ ਮਾਣ ਤਾਣ ਕਰਦਾ ਜੇ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ, ਠੀਕ ਹੈ ਨਾ?
ਲੋ ਜੀ, ਬਾਈ ਨੂੰ ਵੀਡੀਓ ਸ਼ੇਅਰ ਵਾਲਾ ਸਕਰੀਨਸ਼ਾਟ ਦਿਖਾ ਦਿਓ ਵੀ ਅਸੀਂ ਸ਼ੇਅਰ। ਸਤਿ ਸ਼੍ਰੀ ਅਕਾਲ ਮਿੱਤਰੋ, ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਚਾਰ ਨਗੀਨਾ ਪੀਸ ਟਰੈਕਟਰ ਲੈ ਕੇ ਆਏਗੇ, ਸਵਰਾਜ 855 ਤੇ ਇੱਕ ਹੈ 744। ਸਾਰੀ ਪੰਜਾਬ ਨੰਬਰ ਨੇ ਤੇ ਪਹਿਲੇ ਮਾਲਕ ਦੇ ਫਸਟ ਪਾਰਟੀ ਦੇ ਟਰੈਕਟਰ ਨੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਹੋ ਠੀਕ ਹੋ ਜੀ?
ਹਾਂਜੀ, ਵਧੀਆ ਜੀ।
ਬਾਈ ਆਪਣੀ ਲੋਕੇਸ਼ਨ ਕੀ ਆ ਮੇਨ, ਆਪਾਂ ਜਿੱਥੇ ਖੜੇ ਆ?
ਲੋਕੇਸ਼ਨ ਆਪਣੀ ਬਰਨਾਲੇ ਦੀ ਹੈ ਜੀ, ਇਹ ਪੱਤੀ ਰੋਡ ਤੇ ਨੇੜੇ ਕਿੰਗ ਕਾਲਜ ਪੈ ਜਾਂਦਾ ਆਪਣੇ।
ਠੀਕ ਹੈ ਜੀ।
ਤੇ ਖੇਤਾਂ 'ਚ ਆਪਣੇ ਘਰ ਨੇਗੇ ਇਹ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਜਿਹੜੇ ਅੱਜ ਆਪਾਂ ਟਰੈਕਟਰ ਲੈ ਕੇ ਆਏ ਆ, ਸਾਰੇ ਬਿਲਕੁਲ ਜਾਇਜ਼ ਰੇਟ ਦੇ ਨੇ?
ਜਾਇਜ਼ ਰੇਟ ਦੇ ਆ ਜੀ, ਜੈਨੂਅਨ ਟਰੈਕਟਰ ਨੇਗੇ।
ਠੀਕ ਹੈ ਜੀ।
ਹਾਂਜੀ।
ਲਓ ਜੀ, ਸਭ ਤੋਂ
ਇੰਜਨ ਗੇਅਰ ਦੇ ਪੂਰੇ ਮਨ ਚੰਗੇ ਨੇ, ਚਾਹੇ ਕੋਈ ਜਿਵੇਂ ਮਰਜ਼ੀ ਤਸੱਲੀ ਕਰਕੇ ਲਿਜਾ ਸਕਦਾ
ਬਾਈ 5-4 ਘੰਟੇ ਬਾਹ ਕੇ ਚਲਾ ਕੇ ਤਸੱਲੀ ਕਰ ਸਕਦੇ ਹੋ।
ਹਾਂਜੀ।
ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਆਪਾਂ 855, ਕਿੰਨੇ ਮਾਡਲ ਹੈ ਜੀ ਇਹ?
ਇਹ ਬਾਈ ਜੀ 2010 ਮਾਡਲ ਹੈ ਜੀ।
2010 ਮਾਡਲ ਆ, PV 23 number ਆ ਟਰੈਕਟਰ ਦਾ।
ਫਸਟ ਓਨਰ ਹੈ ਜੀ ਇਹ।
ਫਸਟ ਓਨਰ ਆ ਤੇ ਇੰਜਨ ਗੇਅਰਾਂ ਦਾ ਬਿਲਕੁਲ ਓਕੇ ਹੈ ਜੀ?
ਹਾਂਜੀ, ਰਿਵਰਸ PTO ਚ ਆ, ਤੇਲ ਬ੍ਰੇਕਾਂ ਚ ਆ ਜੀ ਇਹ।
ਓਕੇ, ਰਿਵਰਸ PTO, ਤੇਲ ਬ੍ਰੇਕਾਂ ਤੇ
ਤੇਲ ਤੂਲ ਸਰਵਿਸ ਹੋਈ ਵੀ ਆ ਟਰੈਕਟਰ ਦੀ।
ਓਕੇ।
ਤੇ ਮੰਨ ਇੰਜਣ ਦਾ ਕੰਮ ਵੀ ਆਪਾਂ ਆਪ ਕਰਾਇਆਗਾ, ਤਸੱਲੀ ਵਾਲਾ ਟਰੈਕਟਰ ਹੈਗਾ, ਚਾਹੇ ਕੋਈ ਬਾਹ ਕੇ ਦੇਖ ਲੈ, ਜਿਵੇਂ ਮਰਜ਼ੀ ਚਲਾ ਕੇ ਲਿਜਾ ਸਕਦਾ।
ਲਓ ਜੀ, ਤਸੱਲੀ ਨਾਲ।
ਰੰਗ ਪੇਂਟ ਦਾ ਜੈਨੂਅਨ ਓਰੀਜਨਲ ਟਰੈਕਟਰ ਹੈਗਾ।
ਠੀਕ ਹੈ ਜੀ ਵੀਰੇ।
ਗੁੱਡੀਅਰ ਦੇ ਟਾਇਰਾਂ 'ਚ ਹੈਗਾ।
ਗੁੱਡੀਅਰ ਦੇ ਟਾਇਰਾਂ 'ਚ ਆ ਗਿਆ, 14 ਦੇ ਚ ਇਹ ਜੀ। ਤੇ ਅਗਲੇ ਟਾਇਰ ਵੀ ਪੂਰੇ ਵਧੀਆ ਪਏ ਨੇ ਤੇ ਰੰਗ ਪੇਂਟ ਦਾ ਬਾਈ ਕਹਿੰਦਾ ਬਿਲਕੁਲ ਚੰਗਾ, ਤਸੱਲੀ ਨਾਲ ਸਾਰਾ ਕੰਮ ਹੱਥੀਂ ਹੋਇਆ ਹੋਇਆ ਜੀ।
ਹਾਂਜੀ, ਹਜੇ ਗੇਅਰ ਗੂਰ ਸਾਰਾ ਸੀਲਡ ਹੈਗਾ, ਮੰਨ ਆਪਾਂ ਆਪ ਹੀ ਇੰਜਣ ਖਲਵਾਇਆ ਸੀ ਇਹਦਾ, ਮੰਨ ਸੀਲਡ ਹੀ ਸੀ ਹਜੇ ਤੱਕ ਸਾਰਾ।
ਠੀਕ ਹੈ ਜੀ।
ਲਿਫਟ ਲੂਟ ਪੰਪ ਸਾਰਾ ਨਾਲ ਦਾ ਸੀ।
ਤੇ ਗੱਲ ਕਰੀਏ ਇਹਦਾ ਮਾਰਕੀਟ ਰੇਟ ਨਾਲੋਂ ਕਿੰਨਾ ਕੁ ਘੱਟ ਦੇ ਦੋਗੇ, ਕੀ ਰੇਟ ਹੈ ਇਹਦਾ ਆਪਣਾ?
ਮਾਰਕੀਟ ਰੇਟ ਦਾ ਜੀ ਊਂ ਤਾਂ ਡਿਮਾਂਡ ਤਾਂ ਹੈਗੀ 3,80,000 ਦੀ।
ਠੀਕ ਹੈ ਜੀ।
ਹਾਂਜੀ।
ਜਮਾ ਖਿੱਚ ਕੇ ਕਿੰਨਾ ਦੇ ਦੋਗੇ ਜੇ ਕੋਈ ਮਤਲਬ ਕਿ ਵੀ ਆਵੇ ਤੁਹਾਡੇ ਕੋਲੇ ਹਨਾ ਟਰੈਕਟਰ ਲੈਣ, ਇੱਕ ਜਾਂ ਦੋ, ਇੱਕ ਦੋ ਦਿਨਾਂ ਦੇ ਵਿੱਚ ਹੀ ਆਵੇ ਵੀਡੀਓ ਪਾਉਣ ਤੋਂ ਬਾਅਦ, ਕਿੰਨੇ ਦੇ ਦੋਗੇ ਖਿੱਚ ਕੇ?
ਖਿੱਚ ਕੇ ਜੀ ਜਮਾ ਲਾਸਟ 3,45,000 ਦਾ ਟਰੈਕਟਰ ਹਾਂ ਨਾ ਚ ਦੇ ਦਾਂਗੇ ਆਪਾਂ ਇਹ।
ਲੋ ਜੀ, 10 ਨਹੀਂ 15 ਨਹੀਂ, ਘੱਟੋ ਘੱਟ 30-35 ਹਜ਼ਾਰ ਬਾਈ ਨੇ ਡਿਸਕਾਊਂਟ ਕਰਤਾ ਟਰੈਕਟਰ ਮਗਰ। ਜਾਇਜ਼ ਰੇਟ 3,45,000 ਦਾ ਜੀ।
ਹਾਂਜੀ, ਜਾਇਜ਼ ਰੇਟ ਹੈ ਜੀ।
ਜਮੀ ਜਾਇਜ਼ ਰੇਟ ਦਾ ਟਰੈਕਟਰ ਮਿਲ ਜੂ, ਪੂਰਾ ਸਾਫ ਸੁਥਰਾ,
ਤਸੱਲੀ ਕਰਕੇ ਲਿਜਾ ਸਕਦਾ ਬੰਦਾ ਆਪਦੀ।
ਠੀਕ ਹੈ ਜੀ।
ਹਾਂਜੀ।
ਲੋ ਜੀ, ਨੰਬਰ ਇਹਦਾ PV 23 ਹੈ ਹਨਾ ਜੀ?
ਹਾਂਜੀ।
ਤੇ ਆ ਗਿਆ PV 19 ਬਰਨਾਲੇ ਦਾ, 2021 ਮਾਡਲ ਆ ਜੀ, ਰਿਵਰਸ PTO ਹਨਾ ਜੀ ਵੀਰੇ?
ਹਾਂਜੀ, 5 ਸਟਾਰ ਹੈ ਜੀ ਇਹ।
ਲੋ ਜੀ, 5 ਸਟਾਰ, 16 ਦੇ ਟਾਇਰ ਵਾਲਾ, ਪ੍ਰੈਸ਼ਰ ਸਟੀਅਰਿੰਗ, ਟੌਪ ਮਾਡਲ ਹੀ ਹੈ ਜੀ ਇਹ।
16 ਦੇ ਟਾਇਰਾਂ ਵਾਲਾ ਹੈਗਾ। ਹਾਂਜੀ, ਫੁੱਲ ਟੌਪ ਮਾਡਲ ਹੈ ਜੀ।
ਲੋ ਜੀ।
ਡਿਸਟ੍ਰੀਬਿਊਟਰ ਵਾਲਾ।
ਡਿਸਟ੍ਰੀਬਿਊਟਰ ਵਾਲਾ ਫੁੱਲ ਟੌਪ ਮਾਡਲ ਆ।
ਹਾਂਜੀ।
ਤੇ ਇੰਜਨ ਗੇਅਰਾਂ ਦਾ ਜੀ?
ਇੰਜਨ ਗੇਅਰ ਦੀ ਬਾਈ ਆਪਦੀ ਤਸੱਲੀ ਕਰਕੇ ਲਿਜਾ ਸਕਦਾ ਬੰਦਾ ਜਿਵੇਂ ਮਰਜ਼ੀ ਹੈ, ਠੀਕ ਹੈ ਨਾ? ਹਜੇ ਸਾਰਾ ਹੀ 1200 ਘੰਟਾ ਚੱਲਿਆਗਾ, ਨਾਲ ਦੀ ਟਾਇਰ ਨੇ ਇਹਦੇ, ਤੇ ਨਾਲ ਦੇ ਟਾਇਰ 80 85 ਪੈਸੇ ਟਾਇਰ ਪਏ ਨੇਗੇ ਜੀ।
ਲੋ ਜੀ, ਨਾਲ ਦੇ ਟਾਇਰਾਂ ਦੇ ਵਿੱਚ ਹੀ ਹੈ ਜੀ, ਸਾਰਾ 1200 ਘੰਟੇ ਹੀ ਚੱਲਿਆ ਹੋਇਆ ਜਿਹੜਾ ਇਹ ਟਰੈਕਟਰ ਆ ਤੇ ਕਿਸੇ ਪਾਸੇ ਸਕ੍ਰੈਚ ਬਿਲਕੁਲ ਨਹੀਂ ਹੈਗਾ। ਬਾਡੀ ਲਾਈਨ ਦਾ ਪੂਰਾ ਚੰਗਾ ਹੀ ਪਿਆ ਬਿਲਕੁਲ।
ਬਹੁਤ ਘੱਟ ਚੱਲਿਆ, 1200 ਘੰਟਾ ਚੱਲਿਆ ਹੋਇਆ ਟਰੈਕਟਰ ਤੁਹਾਨੂੰ ਮਿਲਣਾ ਨਹੀਂ ਵੀਰੇ ਜਮਾ ਜਾਇਜ਼ ਰੇਟ 'ਚ। ਤੇ ਰੇਟ ਕਿੰਨਾ ਰਹਿ ਜੂਗਾ ਜੀ ਇਹਦਾ ਬਿਲਕੁਲ ਘੱਟ ਤੋਂ ਘੱਟ?
ਡਿਮਾਂਡ ਤਾਂ ਦੇਖੋ ਜੀ ਆਪਾਂ ਕਰਦੇ ਹਾਂ 6,65,000 ਦੀ।
ਠੀਕ ਹੈ ਜੀ।
ਤੇ ਬਾਕੀ ਰੇਟ ਜਮਾ ਖਿੱਚ ਕੇ ਹੁਣ ਤੁਸੀਂ ਕਹਿ ਰਹੇ ਹੋ ਤਾਂ ਆਪਾਂ 6,15,000 ਦਾ ਟਰੈਕਟਰ ਹਾਂ ਨਾ ਚ ਦੇ ਦਾਂਗੇ।
ਲੋ ਜੀ ਮਿੱਤਰੋ, ਘੱਟ ਤੋਂ ਘੱਟ 50,000 ਦਾ ਡਿਸਕਾਊਂਟ ਕਰਤਾ ਤੁਹਾਨੂੰ, 6 ਲੱਖ ਤੇ 15,000 ਦਾ ਜਿਹੜਾ ਟਰੈਕਟਰ ਮਿਲ ਜੂ।
50,000 ਦਾ ਡਿਸਕਾਊਂਟ ਕਰਤਾ ਆਪਾਂ।
ਮਾਰਕੀਟ ਦੇ ਵਿੱਚ ਰੇਟ ਪਤਾ ਕਰਕੇ ਆ ਜਿਓ।
ਹਾਂਜੀ, 16 ਦੇ ਟਾਇਰਾਂ ਵਾਲਾ 5 ਸਟਾਰ ਹੈ ਜੀ।
ਫਿਰ 5 ਸਟਾਰ, ਬਰਨਾਲੇ ਦਾ ਲੋਕਲ ਨੰਬਰ ਆ, ਬਰਨਾਲੇ 'ਚ ਹੀ ਆਪਾਂ ਖੜੇ ਆ।
ਹਾਂਜੀ, ਫਸਟ ਹੀ ਓਨਰ ਹੈਗਾ, ਫਸਟ ਓਨਰ ਆ, ਨਗਦ ਕੈਸ਼ ਦਾ ਹੈਗਾ।
ਲਓ ਵੀ ਬਰਨਾਲੇ ਵਾਲਿਓ, ਤੁਹਾਡੇ ਲਈ ਆਫਰ ਹੀ ਆ। ਨਗਦ ਕੈਸ਼ ਦਾ ਪਹਿਲੇ ਨਾਮ। ਇੰਨੀਆਂ ਬਾਈ ਸਾਰੇ ਚੰਗੀਆਂ, ਇੱਕੋ ਵੀ ਸਾਰੇ ਤੱਥਾਂ ਦਾ ਪੂਰਾ ਹੀ ਆ,
ਸਾਰੇ ਤੱਥਾਂ ਦਾ ਬਾਈ, ਜਿਵੇਂ ਮਰਜ਼ੀ ਜਿੱਥੇ ਮਰਜ਼ੀ ਚਲਾ ਕੇ ਦੇਖ ਸਕਦਾ ਅਗਲਾ, ਆਪਦੀ ਤਸੱਲੀ ਕਰਕੇ ਲੈ ਜਾਵੇ।
ਲਓ ਜੀ, ਲੈ ਜਾਵੇ। ਲਓ ਜੀ, ਬਾਈ ਦਾ ਕੰਟੈਕਟ ਨੰਬਰ ਥੱਲੇ ਚੱਲੀ ਜਾਂਦਾ, ਕਾਲ ਕਰਕੇ ਤੁਸੀਂ ਇਹ ਟਰੈਕਟਰ ਖਰੀਦ ਸਕਦੇ ਹੋ। ਉਦੋਂ ਆ ਗਿਆ PB 31, ਇਹ ਕਿੰਨਾ ਮਾਡਲ ਹੈ ਜੀ?
ਹਾਂਜੀ, ਇਹ ਵੀ 10 ਮਾਡਲ ਆ ਜੀ।
ਲਓ ਜੀ, ਇਹ ਵੀ 10 ਮਾਡਲ ਆ ਗਿਆ ਤੇ ਗੁੱਡੀਅਰ ਦੇ ਟਾਇਰਾਂ ਦੇ ਵਿੱਚ ਹੈ ਨਾ ਜੀ।
ਹਾਂਜੀ, BKT ਦੇ।
ਅਗਲੇ ਟਾਇਰ BKT ਦੇ ਆ ਗਏ, ਅਗਲੇ ਟਾਇਰ ਵੀ ਪੂਰੇ ਚੰਗੇ ਪਏ ਨੇ ਤੇ ਬੈਕ ਵਾਲੇ ਟਾਇਰ ਗੁੱਡੀਅਰ ਦੇ ਆ ਗਏ।
ਹਾਂਜੀ ਹਾਂਜੀ, 80-85 ਪੈਸੇ ਟਾਇਰ ਹੈਗੇ ਨੇ ਜੀ ਇਹਦੇ ਵੀ ਜੀ।
ਹਾਂਜੀ ਹਾਂ, ਬਾਡੀ ਲਾਈਨ ਦਾ ਪੂਰਾ ਚੰਗਾ ਹੈ ਨਾ ਜੀ।
ਹਾਂਜੀ, ਸਾਫ ਸੁਥਰਾ ਟਰੈਕਟਰ ਹੈ ਜੀ, ਆਪਾਂ ਮਨ ਤਸੱਲੀ ਨਾਲ ਦੇ ਸਕਦੇ ਹਾਂ ਟਰੈਕਟਰ, ਜਿਹੜਾ ਮਰਜ਼ੀ ਬਾਈ ਆ ਜੀ, ਠੀਕ ਹੈ ਨਾ।
ਇੰਜਨ ਗੇਅਰਾਂ ਦਾ ਸੀਲਡ ਹੈ ਜੀ।
ਪੂਰਾ ਜਮਾ, ਕੋਈ ਐ ਨਹੀਂ ਹੈਗਾ, ਗੇਅਰ ਦਾ ਹੈ ਸੀਲਡ ਹੈਗਾ ਤੇ ਲਿਫਟ ਲੂਫਟ ਪੰਪ ਸਾਰਾ ਨਾਲ ਦਾ ਹੈਗਾ, ਡੀਜ਼ਲ ਪੰਪ ਨਹੀਂ ਹਜੇ ਤੱਕ ਚਾਬੀ ਕਿਤੋਂ ਲੱਗੀ ਟਰੈਕਟਰ ਨੂੰ, ਤੇ ਬਾਕੀ ਜਿਵੇਂ ਮਰਜ਼ੀ ਤਸੱਲੀ ਕਰ ਸਕਦਾ ਬਾਈ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਬਾਡੀ ਲਾਈਨ ਦਾ, ਇੰਜਨ ਗੇਅਰਾਂ ਦੀ ਤੁਸੀਂ ਆਪਦੀ ਖੁਦ ਪੂਰੀ ਫੁੱਲ ਤਸੱਲੀ ਕਰ ਸਕਦੇ ਹੋ।
ਹਾਂਜੀ ਹਾਂਜੀ,
ਬਾਈ ਵੱਲੋਂ 100 ਦਾ 100 ਆ, ਬਾਈ ਵੱਲੋਂ ਪੂਰੀ ਫੁੱਲ ਤਸੱਲੀ ਆ। ਚਾਹੇ ਤੁਸੀਂ 150 ਕਿਲੋਮੀਟਰ ਤੋਂ ਆ ਜਾਓ, ਤੁਹਾਡਾ ਗੇੜਾ ਨਹੀਂ ਵੱਜੂ।
ਵਿੱਚੋਂ ਹਾਂਜੀ ਦਿਖਾ ਦਿਓ, ਕੋਈ ਚੱਕਰ ਨਹੀਂ, ਇਹਨੂੰ ਚੈੱਕ ਚੁੱਕ।
ਲਓ ਜੀ, ਵਿੱਚੋਂ ਵੀ ਦਿਖਾ ਦੇਣਾ ਬਾਈ, ਵੀ ਵਿੱਚੋਂ ਦੇਖ ਲਓ ਟਰੈਕਟਰ ਦੀ ਇੱਕ ਵਾਰ।
ਹਾਂ, ਸਾਫ ਸੁਥਰਾ ਟਰੈਕਟਰ ਆ, ਵਿੱਚੋਂ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਬਾਈ ਅਮਰੀਕ ਮਾਰਦੇ ਕੈਮਰਾ, ਸਾਫ ਸੁਥਰਾ ਟਰੈਕਟਰ ਆ, ਕੋਈ ਇਹ ਨਹੀਂ ਹੈਗਾ ਵੀਰੇ ਹੇਰ ਫੇਰ। ਮੰਨਦੇ ਆ 1000 2000 ਦਾ ਫਰਕ ਹੋ ਸਕਦਾ, ਪਰ ਚੀਜ਼ ਚੰਗੀ ਮਾੜੀ ਦਾ ਫਰਕ ਪੈ ਜਾਂਦਾ।
ਹਾਂਜੀ ਜੀ, ਹਾਂਜੀ।
ਚੰਗੀ ਚੀਜ਼ ਵੀਰੇ ਚੰਗੀ ਰਹੂਗੀ। ਕਹਿੰਦੇ ਨਾ ਘੋੜਿਆਂ ਦਾ ਮੁੱਲ ਘੋੜਿਆਂ ਨੂੰ ਹੀ ਪਤਾ ਹੁੰਦਾ, ਘੋੜਿਆਂ ਵਾਲਿਆਂ ਨੂੰ ਹੀ ਪਤਾ ਹੁੰਦਾ। PB 31 number ਆ ਤੇ ਰੇਟ ਕਿੰਨਾ ਰਹਿ ਜੂ ਜੀ ਇਹਦਾ?
ਰੇਟ ਬਾਈ ਜੀ, ਡਿਮਾਂਡ ਤਾਂ 3,65,000 ਦੀ ਹੈਗੀ, ਬਸ ਤੁਸੀਂ ਹਾਂ ਨਾ ਚ ਆਪਾਂ 3,35,000 ਦਾ ਟਰੈਕਟਰ ਦੇ ਦਾਂਗੇ।
ਠੀਕ ਹੈ ਜੀ। ਲਓ ਜੀ, 3 ਲੱਖ ਤੇ 35,000 ਦਾ ਤੁਹਾਨੂੰ ਅੱਜ ਫੁੱਲ ਆਫਰ ਦੇ ਦੇ ਬਾਈ।
ਅੱਜ ਵੱਡੇ ਆਫਰ ਹੀ ਦੇਤੇ ਆਪਾਂ। ਹਾਂਜੀ
ਕਹਿੰਦਾ ਬਾਈ ਅੱਜ ਫੁੱਲ ਆਫਰ ਦੇਣੇ ਨੇ ਵੀ ਕੋਈ ਮੁੜੇ ਨਾ।
ਹਾਂਜੀ, ਵੀਡੀਓ ਨੂੰ ਅਗਲਾ ਸ਼ੇਅਰ ਕਰਕੇ ਆ ਜੇ ਤਾਂ 1000 2000 ਦਾ ਆਪਾਂ ਹੋਰ ਵੀ ਮੌਕੇ ਤੇ ਮਾਣ ਤਾਣ ਹੋ ਜਾਊਗਾ।
ਠੀਕ ਹੈ ਜੀ। ਲਓ ਜੀ, ਹੋਰ ਵੀ ਮਾਨਤਾਨ ਹੋ ਜੂ। ਲੋੜਵੰਦ ਵੀਰਾਂ ਲਈ, ਜਿਹਨੇ ਘਰੇ ਵਾਹੁਣਾ ਬਾਈ, ਉਹਨਾਂ ਲਈ ਟਰੈਕਟਰ ਪੂਰੇ ਜਾਇਜ਼ ਰੇਟ ਦੇ ਟਰੈਕਟਰ ਨੇ ਅੱਜ ਇਹ। ਤੇ ਆਹ ਵੀਰੇ ਆ ਗਿਆ 744 FE, 9 ਮਾਡਲ ਹਨਾ ਜੀ।
ਹਾਂਜੀ, 2009 ਮਾਡਲ ਆ ਜੀ, ਇਹ ਵੀ ਬਰਨਾਲਾ ਹੀ ਨੰਬਰ ਹੈਗਾ ਟਰੈਕਟਰ।
ਠੀਕ ਹੈ ਜੀ, ਅਪੋਲੋ ਦੇ ਟਾਇਰ ਨੇ ਹਨਾ ਜੀ।
ਹਾਂਜੀ,
ਬਰਨਾਲਾ ਨੰਬਰ, ਅਪੋਲੋ ਦੇ ਟਾਇਰ, ਜਮਾ ਸੁੱਕਾ। ਬਾਡੀ ਲਾਈਨ ਦਾ ਅਮਰੀਕ ਬਾਈ ਦਿਖਾ ਦੇ, ਕਿਤੇ ਵੀ ਤੁਪਕਾ ਵੀ ਲੀਕਿੰਗ ਦਾ ਤਾਂ ਟਰੈਕਟਰ ਦੇ ਵਿੱਚ ਹੈ ਹੀ ਨਹੀਂ।
ਇੱਕ ਹੱਥ ਚੱਲਿਆ ਹੋਇਆ ਟਰੈਕਟਰ ਆ, ਫਸਟ ਪਾਰਟੀ ਦਾ ਟਰੈਕਟਰ ਆ ਜੀ ਇਹ।
ਹਾਂਜੀ।
ਪਹਿਲੇ ਨਾਮ ਪਹਿਲੇ ਮਾਲਕਾਂ ਤੋਂ ਲਿਆਂਦਾ ਹੋਇਆ ਟਰੈਕਟਰ ਆ। ਤੇ ਕੰਡੀਸ਼ਨ ਦੀ ਗੱਲ ਕਰੀਏ ਜਮਾ ਸਾਫ਼ ਆ। ਤੇ ਰੇਟ ਦੀ ਗੱਲ ਕਰੀਏ ਵੀਰੇ, ਰੇਟ ਕਿੰਨਾ ਰਹਿ ਜੂਗਾ ਜੀ ਇਹਦਾ?
ਰੇਟ ਡਿਮਾਂਡ ਤਾਂ ਬਾਈ ਜੀ 3,20,000 ਦੀ ਹੈਗੀ।
ਠੀਕ ਹੈ ਜੀ। ਜਮਾ ਖੁੱਲ ਕੇ ਛੱਡ ਦਿਓ ਇਹਨੂੰ ਫਿਰ, ਮਤਲਬ ਕਿ ਐਂ ਲਾ ਲਓ ਵੀ ਇੱਕੋ ਹੀ ਰੇਟ ਦੇ ਦਿਓ ਜਮਾ ਵੀ ਅੱਜ ਤੱਕ ਜਿਹੜਾ ਕਿਸੇ ਨੇ ਦਿੱਤੇ ਨਾ ਹੋਵੇ।
ਬਾਕੀ ਹੁਣ ਦੇਖ ਲਓ।
744 ਜਿਹੜਾ ਵੀਡੀਓ ਦੇਖੇ ਤੇ ਤੁਹਾਨੂੰ ਫੋਨ ਲਾ ਕੇ ਕਹਦੇ ਬਾਈ ਸਾਈ ਆ ਗਈ।
ਅੱਛਾ ਜੀ।
ਇੱਕੋ ਹੀ ਨਿਬੇੜ ਦਿਓ।
2,95,000 ਦਾ ਟਰੈਕਟਰ ਦੇ ਦਾਂਗੇ ਜੀ ਆਪਾਂ।
ਲਓ ਜੀ, 2,95,000 ਦਾ, ਜਿੱਥੇ ਮਰਜ਼ੀ ਪਤਾ ਕਰਕੇ ਆ ਜਾਓ, ਇੰਨਾ ਸਾਫ਼ ਟਰੈਕਟਰ ਮਿਲਣਾ ਨਹੀਂ।
ਹਾਂਜੀ, 1000 2000 ਆਪਾਂ ਮਾਣ ਤਾਣ ਕਰਦਾ ਜੇ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ, ਠੀਕ ਹੈ ਨਾ?
ਲਓ ਜੀ, ਬਾਈ ਨੂੰ ਵੀਡੀਓ ਸ਼ੇਅਰ ਵਾਲਾ ਸਕਰੀਨਸ਼ਾਟ ਦਿਖਾ ਦਿਓ ਵੀ ਅਸੀਂ ਸ਼ੇਅਰ ਕੀਤੀ ਆ 100 ਬੰਦੇ ਨੂੰ, 50 ਬੰਦੇ ਨੂੰ, ਤਾਂ 2000 ਹੋਰ ਤੁਹਾਨੂੰ ਛੱਡ ਦੂ ਬਾਈ। ਇਹਨੂੰ ਬਾਹ ਲਿਓ ਤਸੱਲੀ ਨਾਲ, ਰੋਟਾਵੇਟਰ ਪਾ ਕੇ ਫੇਰ ਟਰੈਕਟਰ ਲੈ ਕੇ ਜਾਇਓ।
ਤਸੱਲੀ ਕਰਕੇ ਤਸੱਲੀ ਕਰਕੇ ਲੈ ਕੇ ਜਾਵੇ ਜੀ ਆਪਣਾ ਟਰੈਕਟਰ।
ਠੀਕ ਹੈ ਜੀ। ਲਓ ਜੀ ਬਾਈ, ਇੱਕ ਵਾਰੀ ਆਪਣਾ ਕੰਟੈਕਟ ਨੰਬਰ, ਫੋਨ ਨੰਬਰ ਬੋਲ ਦਿਓ।
98760 ਜੀ।
ਹਾਂਜੀ।
69626।
ਆਹ ਨੰਬਰ ਤੇ ਕਾਲ ਕਰਕੇ ਬਾਈ ਤੋਂ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਇੱਕ ਗੱਲ ਹੋਰ ਨੋਟ ਕਰ ਲਓ ਵੀਰੋ, ਜੇ ਕਿਸੇ ਨੇ ਮੰਨ ਲਓ ਜਿਵੇਂ 744 ਲੈਣਾ, ਮਤਲਬ ਕਿ ਜੇ ਕਿਸੇ ਨੇ ਇਹਦੇ ਵਿੱਚ ਲੱਖ ਕਾਲਾ 1.5 ਲੱਖ ਵਾਲਾ ਟਰੈਕਟਰ ਕਟਾਉਣਾ ਤਾਂ ਕਟਵਾ ਸਕਦੇ ਹੋ। ਜਿਵੇਂ ਉਹ ਖੜਾ 21 ਮਾਡਲ ਹੈ ਨਾ ਵੀਰੇ, ਉਹਦੇ ਵਿੱਚ 2 ਲੱਖ ਰੇਂਜ ਤੱਕ।
2-2.5 ਲੱਖ ਵਾਲਾ ਉਹ ਚ ਵੀ ਕੱਟ ਲਾਂਗੇ।
ਉਹਦੇ ਵਿੱਚ ਵੀ ਬਾਈ ਕਹਿੰਦਾ ਕੱਟ ਲਾਂਗੇ, ਤੇ ਵਿੱਚ ਟਰੈਕਟਰ ਕੱਟ ਕੇ ਵੀ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਜੇ ਕੋਈ ਹੋਰ ਟਰੈਕਟਰ ਲੈਣਾ ਤਾਂ ਵੀ ਬਾਈ ਨੂੰ ਕਾਲ ਕਰ ਲਿਓ। ਬਹੁਤ ਬਹੁਤ ਧੰਨਵਾਦ ਜੀ।